जिला श्री फतेहगढ़ साहिब बार एसोसिएशन की तरफ से आज हड़ताल की गई। इसका मुख्य कारण जिला बार एसोसिएशन श्री फतेहगढ़ साहिब के अध्यक्ष एडवोकेट अमरदीप सिंह धारनी ने बताया कि सरकार की तरफ से ग्राम न्यायालय बनाया जा रहा है, इसके विरोध में यह हड़ताल की जा रही है। उन्होंने इस मौके पर और अधिक जानकारी देते हुए क्या कुछ कहा, आइए सुनते हैं।
ਪਿਛਲੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਜਸਟਿਸ ਸਿਸਟਮ ਹੈ, ਉਸ ਜਸਟਿਸ ਸਿਸਟਮ ਨੂੰ ਇੰਨਾ ਹਲਕਾ ਬਣਾਇਆ ਜਾ ਰਿਹਾ, ਉਸੇ ਦਾ ਅਖੀਰ ਦੇ ਵਿੱਚ ਅੱਜ ਜਿਹੜਾ ਇਹ ਇੱਕ ਨਵਾਂ ਨਮੂਨਾ ਜਿਹੜਾ ਹੈ, ਸਰਕਾਰਾਂ ਵੱਲੋਂ ਪੇਸ਼ ਕੀਤਾ ਜਾ ਰਿਹਾ ਕਿ ਗ੍ਰਾਮ ਨਿਆਂਲਿਆ ਖੋਲ੍ਹੀਆਂ ਜਾਣਗੀਆਂ। ਤਾਂ ਮੈਨੂੰ ਕਈ ਵਾਰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਜਿਵੇਂ ਮਤਲਬ ਬਾਜ਼ਾਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕ ਸਬਜ਼ੀ ਵੇਚਦੇ ਫਿਰਦੇ ਆ, ਐਸੇ ਤਰ੍ਹਾਂ ਫਿਰ ਅਦਾਲਤਾਂ ਦਾ ਇਹ ਹਾਲ ਹੋ ਜਾਊਗਾ ਬਈ ਪਿੰਡ ਦੇ ਵਿੱਚ ਜਾ ਕੇ ਕਿਹਾ ਕਰਨਗੇ ਵੀ ਕਿਸੇ ਨੇ ਜ਼ਮਾਨਤ ਲੈਣੀ ਆ ਉਹ ਲੈ ਲਓ, ਕਿਸੇ ਨੇ ਸਟੇ ਕਰਵਾਉਣੀ ਆ ਉਹ ਕਰਾ ਲਓ। ਮਤਲਬ ਇਹ ਕਿਸ ਤਰ੍ਹਾਂ ਦਾ ਮਤਲਬ ਇਹ ਜਿਹੜਾ ਹੈਗਾ ਸਿਸਟਮ, ਪਤਾ ਨਹੀਂ ਕੌਣ ਇਹਨਾਂ ਦੇ ਸਲਾਹਕਾਰ ਹੈਗੇ ਆ। ਮੈਨੂੰ ਲੱਗਦਾ ਡਿਸੀਜਨਸ ਹੋ ਰਹੇ ਆ, ਜਸਟਿਸ ਤਾਂ ਕਿਤੇ ਰਿਹਾ ਹੈ ਨਹੀਂ, ਕਿਉਂਕਿ ਉਹ ਜਿਹੜੀ ਅੱਖਾਂ ਪਰ ਪੱਟੀ ਬੰਨ੍ਹੀ ਵੀ ਤੀ ਉਹ ਬੜੀ ਪੱਕੀ ਔਰ ਮਜ਼ਬੂਤ ਬੰਨ੍ਹਤੀ ਵੀ ਜਮਾਂ ਹੀ ਨਾ ਦੇਖੋ ਕਿਸੇ ਚੀਜ਼ ਨੂੰ। ਔਰ ਪਿਛਲੇ ਟਾਈਮਾਂ ਦੇ ਵਿੱਚ ਤੁਸੀਂ ਇਹਨਾਂ ਦੇ ਫੈਸਲੇ ਦੇਖੇ ਹੋਣੇ ਆ ਕਿ ਬਜਾਏ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਜਸਟਿਸ ਲਵੇ, ਕੋਈ ਇਨਸਾਫ ਦੀ ਤਵੱਕੋ ਕਰੇ, ਉਹਦੀ ਥਾਂ ਤੇ ਇਹਨਾਂ ਨੇ ਬਹੁਤ ਸਾਰੇ ਸਮਝੌਤਾ ਸਦਨ ਖੋਲ੍ਹਤੇ, ਸਮਝੌਤਾ ਸਦਨ ਤੋਂ ਬਿਨਾਂ ਬਹੁਤ ਸਾਰੀਆਂ ਫੈਮਿਲੀ ਕੋਰਟਾਂ ਖੋਲ੍ਹਤੀਆਂ। ਉਸ ਤੋਂ ਇਲਾਵਾ ਜਿਹੜਾ ਨਵਾਂ ਸਿਸਟਮ ਇਹਨਾਂ ਨੇ ਕੀਤਾ, ਸਰਕਾਰੀ ਵਕੀਲ ਸਰਕਾਰ ਵੱਲੋਂ ਕੇਸ ਲੜਦੇ ਆ, ਔਰ ਇਹਨਾਂ ਨੇ ਕੀ ਕਰਿਆ, ਨਵੇਂ ਜਿਹੜੇ ਹੈਗੇ ਆ ਵਕੀਲ ਵਕੀਲਾਂ ਦੇ ਵਿੱਚੋਂ ਕੰਟਰੈਕਟ ਤੇ ਰੱਖਤੇ, ਔਰ ਉਹ ਇੱਕ ਪਾਸੇ ਤੇ ਸਰਕਾਰ ਲੜ ਰਹੀ ਹੈ ਔਰ ਦੂਸਰੇ ਪਾਸੇ ਦੋਸ਼ੀ ਵੱਲੋਂ ਜਿਹੜਾ ਹੈਗਾ ਸਰਕਾਰ ਦੇ ਰੱਖੇ ਹੋਏ ਵਕੀਲ ਲੜ ਰਹੇ ਹੈਗੇ ਆ। ਤੇ ਫਿਰ ਕਿੱਥੇ ਇਨਸਾਫ ਦੀ ਤੁਸੀਂ ਜਿਹੜੀ ਹੈਗੀ ਆ ਤਵੱਕੋ ਕਰੋਗੇ? ਅੱਜ ਸਾਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਵਕੀਲਾਂ ਨੇ ਹੜਤਾਲ ਕੀਤੀ ਵੀ ਆ। ਜਦੋਂ ਇਸ ਤਰ੍ਹਾਂ ਦਾ ਸਿਸਟਮ ਹੋ ਜਾਊਗਾ, ਇੱਥੇ ਤੋਂ ਬੱਸੀ ਪਠਾਣਾਂ ਦੇ ਵਿੱਚ ਇੱਕ ਜਿਹੜੀ ਹੈਗੀ ਆ ਇਹ ਗ੍ਰਾਮ ਪੰਚਾਇਤ ਨਿਆਂਲਿਆ ਖੋਲ੍ਹ ਰਹੇ ਹੈਗੇ ਆ, ਕਿਵੇਂ ਵਕੀਲ ਜਿਹੜੇ ਹੈਗੇ, ਮੈਨੂੰ ਲੱਗਦਾ ਹੈਗਾ ਕਿ ਵਕੀਲਾਂ ਦਾ ਤਾਂ ਇਹ ਜਿਹੜੇ ਹੈਗੇ ਆ ਗਲਾਂ ਦੇ ਵਿੱਚ ਫੱਟੀ ਵਾਸਤੇ ਪਵਾ ਦੇਣਗੇ ਵੀ ਥਾਂ ਥਾਂ ਤੁਰੇ ਫਿਰੀ ਜਾਓ। ਅੱਜ ਇਹ ਸ਼ੁਰੂ ਕੀਤਾ ਭਗਵੰਤ ਮਾਨ ਮੰਗਣਾ, ਮੁੜ ਕੇ ਮੁਹੱਲਾ ਜਿਹੜੇ ਹੈਗੇ ਆ ਨਿਆਂਲਿਆ ਖੋਲ੍ਹ ਦੇਣਗੇ, ਫਿਰ ਉਹ ਮੁਹੱਲਿਆਂ ਦੇ ਵਿੱਚ ਤੁਰੇ ਫਿਰਨਗੇ। ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਸਾਰੇ ਵਕੀਲ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਹੈ ਔਰ ਸਾਰਾ ਵਕੀਲ ਭਾਈਚਾਰਾ ਇਸ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਬਿਲਕੁਲ ਇਹ ਇਸ ਤਰ੍ਹਾਂ ਦੀਆਂ ਅਦਾਲਤਾਂ ਅਸੀਂ ਨਹੀਂ ਚੱਲਣ ਦਿਆਂਗੇ।
ਅਗਲਾ ਪ੍ਰੋਟੈਸਟ ਕੀ ਸੋਚਿਆ ਜੀ?
ਅਗਲਾ ਪ੍ਰੋਟੈਸਟ ਅੱਜ ਮੀਟਿੰਗ ਹੈਗੀ ਹੈ ਰੋਪੜ ਦੇ ਵਿੱਚ ਔਰ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਆ, ਵਕੀਲ ਹੈਗੇ ਆ, ਔਰ ਉੱਥੇ ਜੋ ਵੀ ਫੈਸਲਾ ਹੋਊਗਾ ਉਸ ਦੇ ਮੁਤਾਬਕ ਜਿਹੜਾ ਅਗਲਾ ਫੈਸਲਾ ਲਿਆ ਜਾਊ।